ਇਹ ਕਹਿੰਦਾ ਕਿ ਉਹ ਮੇਰੇ ਜਿਹੜੇ ਬੱਚੇ ਨੇ ਉਹ ਸਾਹਿਬਜ਼ਾਦੇ ਤੇ ਮੈਂ ਜਿਹੜਾ ਵਾਂ ਉਹ ਦਸਵਾਂ ਪਾਤਸ਼ਾਹ ਵਾਂ, ਦਸਵਾਂ ਗੁਰੂ ਵਾਂ।
ਬਾਣੀ ਔਰਤ ਆ, ਜਿਹੜਾ ਵਾਹਿਗੁਰੂ ਬੰਦਾ ਵਾ, ਮਰਦ ਔਰਤ ਦੀ ਬਾਣੀ ਲਿਖੀ ਆ। ਔਰਤ ਆ।
ਔਰਤ ਆ ਬਾਣੀ? ਅੱਛਾ।
ਸ਼ਬਦ ਬੰਦਾ ਵਾ, ਮਰਦ ਤੇ ਗਮੜਾ ਜਿਹਨੂੰ ਕਿਹਾ।
ਆਂਦਾ ਵੀ ਜਿਹੜਾ ਵਾਹਿਗੁਰੂ ਸ਼ਬਦ ਆ ਨਾ, ਉਹ ਬੰਦਾ ਵਾ, ਤੇ ਜਿਹਨੂੰ ਤੁਸੀਂ ਗੁਰਬਾਣੀ ਕਹਿੰਦੇ ਹੋ, ਉਹ ਔਰਤ ਆ। ਨਵੀਂ ਉਦਾਹਰਨ ਸੈੱਟ ਕੀਤੀ ਹੈ ਭੋਗ ਨੇ।
ਬੰਦਾ ਬੁੱਢੀ ਦੀ ਲਿਖਤ ਹੋਈ ਆ ਸਾਰੀ, ਹੋਰ ਕੋਈ ਵੱਡੀ ਹੈਗੀ ਨਹੀਂ ਕਿਸੇ ਦੀ ਨਾ ਹੋਈ ਆ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਚੋਹਲਾ ਸਾਹਿਬ ਤੋਂ ਸੰਗਤ ਦਾ ਕਾਫੀ ਦਿਨਾਂ ਤੋਂ ਫੋਨ ਆ ਰਹੇ ਸੀਗੇ ਤੇ ਉਹਨਾਂ ਸੰਗਤ ਦੇ ਵੱਲੋਂ ਸਾਨੂੰ ਇੱਕ ਦੋ ਵੀਡੀਓ ਭੇਜੀਆਂ ਗਈਆਂ ਸੀ, ਜਿਹਦੇ ਵਿੱਚ ਇਹ ਜਿਹੜਾ ਮਨੁੱਖ ਆ, ਸਾਹਿਬ ਸਿੰਘ ਨਾਂ ਇਹਦਾ, ਸੰਤੋਖ ਸਿੰਘ ਪਿਤਾ ਇਹਦਾ ਤੇ ਚੋਹਲਾ ਸਾਹਿਬ ਦਾ ਇਹ ਵਾਸੀ ਹੈ। ਰੋਡ ਦੇ ਉੱਤੇ ਜੈਕਟਾਂ ਵਗੈਰਾ ਵੇਚਣ ਦਾ ਕੰਮ ਕਰਦਾ ਤੇ ਉੱਥੇ ਇੱਕ ਇਹਨੇ ਨਿਸ਼ਾਨ ਸਾਹਿਬ ਲਾਇਆ ਹੋਇਆ ਵਾ ਸਰਕਾਰੀ ਸੜਕ ਦੇ ਉੱਤੇ। ਕੋਈ ਉੱਥੇ ਸਥਾਨ ਨਹੀਂ ਹੈਗਾ, ਕੁਛ ਨਹੀਂ, ਸਿਰਫ ਨਿਸ਼ਾਨ ਸਾਹਿਬ ਲਾਇਆ 10-15 ਫੁੱਟ ਦਾ। ਪਰ ਜਿਹੜੀ ਇਹਦੀ ਵੀਡੀਓ ਸਾਡੇ ਤੱਕ ਪਹੁੰਚੀ ਸੀ, ਉਸ ਵੀਡੀਓ ਦੇ ਵਿੱਚ ਇਹ ਆਪਣੇ ਆਪ ਨੂੰ ਇਹ ਗੱਲ ਕਹਿੰਦਾ ਸੀ ਕਿ ਮੈਂ ਸਾਹਿਬ ਦਸਮ ਪਾਤਸ਼ਾਹ ਵਾਂ, Guru Gobind Singh, ਤੇ ਮੇਰੇ ਜਿਹੜੇ ਬੱਚੇ ਨੇ ਉਹ ਸਾਹਿਬਜ਼ਾਦਿਆਂ ਦਾ ਰੂਪ ਨੇ। ਚਾਰ ਬੱਚੇ ਬੇਟੇ ਨੇ ਇਹਦੇ, ਪਤਿਤ ਨੇ ਪਤਿਤ, ਆਪਣੀ ਕਿਰਤ ਜੋ ਵੀ ਕਰਦੇ ਨੇ, ਪਰ ਇਹ ਕਹਿੰਦਾ ਕਿ ਉਹ ਮੇਰੇ ਜਿਹੜੇ ਬੱਚੇ ਨੇ ਉਹ ਸਾਹਿਬਜ਼ਾਦੇ ਤੇ ਮੈਂ ਜਿਹੜਾ ਵਾਂ ਉਹ ਦਸਵਾਂ ਪਾਤਸ਼ਾਹ ਵਾਂ, ਦਸਵਾਂ ਗੁਰੂ ਵਾਂ। ਸਿੱਧੇ ਰੂਪ 'ਚ ਨਹੀਂ ਕਹਿੰਦਾ, ਸਿੱਧੇ 'ਚ ਕਹਿੰਦਾ ਤੇ ਜਿਸ ਤਰ੍ਹਾਂ ਵੀ ਕਹਿੰਦਾ, ਪਰ ਇਹ ਕਹਿੰਦਾ ਗੱਲ ਉਹੀ ਆ ਤੇ ਇਹ ਗੱਲ ਇਹਨੇ ਹੁਣ ਮੰਨੀ ਵੀ ਆ। ਤੇ ਅਸੀਂ ਇਹਦੇ ਕੋਲ ਅੱਜ ਆਏ ਹਾਂ ਜੀ, ਕਿਉਂਕਿ ਪਹਿਲੀ ਵਾਰੀ ਇਹ ਚੀਜ਼ ਮੌਕਾ ਦਿੱਤਾ ਇਹਨੂੰ, ਪ੍ਰੇਮ ਪਿਆਰ ਨਾਲ ਸਮਝਾਇਆ ਵਾ, ਪ੍ਰਸ਼ਾਸਨ ਦੇ ਕੋਲ ਲੈ ਕੇ ਆਏ ਆ। ਪਰ ਚਲੋ ਇਹਨੇ ਗਲਤੀ ਜਿਹੜੀ ਉਹ ਮੰਨੀ ਹੈ ਤੇ ਨਾਲ ਜਿਹੜੇ ਸਿੰਘ ਹਾਜ਼ਰ ਨੇ, ਉਹਨਾਂ ਨੇ ਪੰਜਾਂ ਸਿੰਘਾਂ ਨੇ ਕਿਹਾ ਵੀ ਇੱਕ ਵਾਰੀ ਇਹਨੂੰ ਗਲਤੀ ਦਾ ਜਿਹੜਾ ਅਹਿਸਾਸ ਕਰਵਾਤਾ ਤੇ ਮੌਕਾ ਦਿੱਤਾ ਜਾਵੇ, ਪਰ ਭਵਿੱਖ ਦੇ ਵਿੱਚ ਜੇਕਰ ਦੁਬਾਰਾ ਇਹ ਗਲਤੀ ਕਰੂਗਾ ਤੇ ਫਿਰ ਜਿਵੇਂ ਗੁਰੂ ਸਾਹਿਬ ਸੇਵਾ ਲੈਣਗੇ ਮਹਾਰਾਜ ਜਿਹਦੇ ਕੋਲੋਂ, ਸਿੰਘਾਂ ਦੇ ਕੋਲੋਂ, ਉਹ ਲੈ ਲਈ ਜਾਊਗੀ। ਸੋ ਇਸ ਕਰਕੇ ਅੱਜ ਜਿਹੜਾ ਵਾ ਇਹਦੇ ਕੋਲੋਂ ਮਾਫੀਨਾਮਾ ਲਿਖਾ ਲਿਆ, ਕਿਉਂਕਿ ਇਹ ਬੰਦਾ ਆਪਣੇ ਆਪ ਨੂੰ ਦਸਮ ਪਾਤਸ਼ਾਹ ਦਾ ਰੂਪ ਤੇ ਆਪਣੇ ਮੋਨੇ ਪਤਿਤ ਬੱਚਿਆਂ ਨੂੰ ਚਾਰ ਸਾਹਿਬਜ਼ਾਦਿਆਂ ਦਾ ਰੂਪ ਦੱਸਦਾ ਸੀਗਾ। ਹੋਰ ਵੀ ਬਹੁਤ ਕੁਝ ਇਹ ਬੋਲਦਾ, ਨਾ ਤਾਂ ਕੋਈ ਮੈਂਟਲੀ ਅਪਸੈਟ ਹੈ ਤੇ ਨਾ ਹੀ ਕੁਝ ਹੋ ਰਿਹਾ, ਚੰਗਾ ਭਲਾ ਮਨੁੱਖ ਆ, ਕੰਮ ਕਾਰ ਕਰਦਾ। ਪਰ ਇਹ ਪਹਿਲਾਂ ਨਹੀਂ, ਤੁਹਾਨੂੰ ਪਤਾ ਪਹਿਲਾਂ ਵੀ ਬਹੁਤ ਰੂਪ ਬੰਦੇ ਸਾਡੇ ਪੰਥ ਦੇ ਵਿੱਚ ਇਦਾਂ ਦੇ ਹੈਗੇ ਨੇ ਚਵਲ ਕਿਸਮ ਦੇ, ਜਿਹੜੇ ਇਦਾਂ ਦੇ ਕੰਮ ਕਰਦੇ ਰਹਿੰਦੇ ਨੇ। ਸ਼ਾਇਦ ਇਹ ਉੱਥੇ ਡੇਰਾ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗਿਆ ਹੋਇਆ ਸਰਕਾਰੀ ਜਗ੍ਹਾ ਤੇ ਨਿਸ਼ਾਨ ਸਾਹਿਬ ਲਾ ਕੇ। ਤੇ ਇਹ ਗੱਲਾਂ ਕਰਨ ਦਾ ਮਕਸਦ ਇਹੀ ਹੈ ਕਿ ਜਿਹੜੇ ਭੋਲੇ ਭਾਲੇ ਲੋਕ ਨੇ, ਜਿਹੜੇ ਭਟਕੇ ਹੋਏ ਨੇ, ਗੁਰੂ ਤੋਂ ਦੂਰ ਨੇ, ਉਹ ਇਹੋ ਜਿਹੇ ਮਗਰ ਲੱਗ ਜਾਂਦੇ ਆ ਤੇ ਇਹਨਾਂ ਨੂੰ ਬਾਅਦ ਚ ਬਾਬੇ ਬਣਾ ਦਿੰਦੇ ਆ। ਸੋ ਅੱਜ ਇਹਨੂੰ ਇੱਥੇ ਸਮਝਾ ਕੇ ਲਿਖਤ ਕਰਾ ਲਈ ਆ, ਇਹਦੇ ਕੋਲ ਮਾਫੀਨਾਮਾ ਲਿਖਾਇਆ। ਜੇਕਰ ਇਹ ਦੁਬਾਰਾ ਨਹੀਂ ਟਲਦਾ, ਫਿਰ ਮਹਾਰਾਜ ਕਿਰਪਾ ਕਰਨ ਕਿ ਸੇਵਾ ਲੈਣਗੇ ਚੜ੍ਹਦੀ ਕਲਾ ਦੇ ਨਾਲ ਤੇ ਇਹਨੂੰ ਨੱਥ ਜਿਹੜੀ ਉਹ ਪਾਈ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਗਲਤੀ ਮੰਨਦਾ ਵਾ, ਗਲਤੀ ਨਹੀਂ ਆ ਗੱਲ, ਅੰਦਰ ਜਿਹੜਾ ਹੰਕਾਰ ਆ ਨਾ, ਉਹ ਨਹੀਂ ਠਾਂਦਾ।
ਇੱਕ ਉਹ ਕਹਿੰਦਾ ਹੈ ਬਾਣੀ।
ਹਾਂ, ਬਾਣੀ ਆਂਦਾ ਵਾ ਵੀ ਅੱਛਾ, ਆਂਦਾ ਵੀ ਜਿਹੜਾ ਵਾਹਿਗੁਰੂ ਸ਼ਬਦ ਆ ਨਾ, ਉਹ ਬੰਦਾ ਵਾ, ਤੇ ਜਿਹਨੂੰ ਤੁਸੀਂ ਗੁਰਬਾਣੀ ਕਹਿੰਦੇ ਹੋ, ਉਹ ਔਰਤ ਆ। ਨਵੀਂ ਉਦਾਹਰਨ ਸੈੱਟ ਕੀਤੀ ਇੱਕ ਭਊ ਨੇ।
ਬਾਣੀ ਕਹਿੰਦਾ ਪੜ੍ਹੀ ਵੀ ਨਹੀਂ ਕਦੇ।
ਅੱਛਾ, ਬਾਣੀ ਆਂਦਾ ਪੜ੍ਹੀ ਵੀ ਨਹੀਂ ਕਦੀ ਵੈਸੇ।
ਇਹਨੂੰ ਗਰਮ ਨਹੀਂ ਕੀਤਾ ਕਿਸੇ ਨੇ?
ਕੋਈ ਇਹੋ ਹੀ ਤੇ ਬਾਬਾ ਜੀ ਗੱਲ ਇਹਨਾਂ ਵੀ ਕੀਤਾ ਵੀ ਅਸੀਂ ਭਰਾ ਨੂੰ ਤੁਹਾਨੂੰ ਫੋਨ ਕਰਤਾ ਵੀ ਯਾਰ ਆਇਓ, ਕਿਉਂਕਿ ਸਾਨੂੰ ਅੱਜ ਤੋਂ ਬਾਅਦ ਜੇ ਤੂੰ ਇਹ ਕਦੇ ਸੋਚ ਵੀ ਲਿਆ ਨਾ ਗੁਰੂ ਸਾਹਿਬ ਦੇ ਵੀ ਮੈਂ
ਪੜ੍ਹੇ ਨਹੀਂ, ਫਿਰ ਉਦਾਹਰਨ ਕਾਹਤੋਂ ਦਿੰਦੇ ਜੇ?
ਸਤ ਮਹਾਰਾਜ, ਸਤ ਮਹਾਰਾਜ,
ਗੁਰੂ ਸਾਹਿਬ ਦੇ ਬਰੋਬਰ ਆ, ਤੇ ਤੂੰ ਉਹ ਭੁਲੇਖਾ ਮੇਰਾ ਪੁੱਤ ਆਪਣੇ ਦਿਮਾਗ ਚੋਂ ਕੱਢ ਦੀ।
ਸਤ ਮਹਾਰਾਜ,
ਸਿਰਫ ਅੱਜ ਉਹ ਸਿੰਘ ਦੇ ਕਰਕੇ ਵੀ ਨਹੀਂ ਜੀ ਕੋਈ ਗੱਲ ਨਹੀਂ, ਇੱਕ ਵਾਰੀ ਸਮਝਾ ਲਓ ਪਿਆਰ ਨਾਲ, ਤਾਂ ਤੈਨੂੰ ਕੁਛ ਅਸੀਂ ਕਿਹਾ ਨਹੀਂ।
ਸਤ ਮਹਾਰਾਜ, ਸਤ ਮਹਾਰਾਜ,
ਦੂਜੀ ਵਾਰ ਨਹੀਂ ਮੌਕਾ ਮਿਲਣਾ ਸੋਹਣਿਆ, ਦੂਜੀ ਵਾਰ ਮੁੜ ਕੇ ਥਾਣੇ ਅਸੀਂ ਨਹੀਂ ਜਾਣਾ, ਥਾਣੇ ਤੂੰ ਜਾਏਗਾ ਸਾਡੇ ਤੇ, ਠੀਕ ਆ?
ਸਤ ਮਹਾਰਾਜ, ਸਤ ਮਹਾਰਾਜ,
ਇਹ ਤੈਨੂੰ ਦੱਸਦਾ ਹੀ। ਹਾਂ।
ਸਤ ਮਹਾਰਾਜ।